ਕਿਵੇਂ ਦੇਖਣ ਨੂੰ ਮਿਲਦੀ ਹੈ ਚੋਣਾਂ ਦਾ ਮਾਹੌਲ? ਕਿਉਂਕਿ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਕਾਗਜ਼ਾਂ ਦੀ ਵੀਡੀਓ ਵਾਇਰਲ ਹੋਈ ਹੈ, ਕਾਗਜ਼ ਫਟ ਗਏ ਨੇ, ਕਿੱਥੇ ਧੱਕੇਸ਼ਾਹੀ ਹੋਈ ਹੈ। ਤੁਹਾਡੇ ਪਿੰਡ 'ਚ ਇਹੋ ਜਿਹਾ ਕੋਈ ਮਾਹੌਲ ਦੇਖਣ ਨੂੰ ਮਿਲਿਆ?
ਦੇਖੋ ਜੀ, ਸਾਡੇ ਪਿੰਡ ਵਿੱਚ ਰਾਮਗੜ੍ਹ ਦੀ ਜੇ ਗੱਲ ਕਰੀਏ ਆਪਾਂ, ਸ਼ੁਰੂ ਤੋਂ ਮਾਹੌਲ ਰਿਹਾ ਕਿ ਕਦੇ ਵੀ ਜ਼ਿਆਦਾ ਲੜਾਈ ਝਗੜਾ ਨਹੀਂ ਹੋਇਆ। ਸੋ ਜਿੱਥੇ ਤੱਕ ਕਾਗਜ਼ ਪਾੜਨ ਦੀ ਗੱਲ ਹੈ, ਬਹੁਤ ਮੈਂ ਕਹਿੰਦਾ ਵੀ ਮੰਦਭਾਗੀ ਘਟਨਾ। ਇਹ ਜਿਹੜੀਆਂ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਰਤਾਂ ਪਾਈਆਂ, ਇਹਨਾਂ ਨੂੰ ਝੱਲਣੀਆਂ ਔਖੀਆਂ ਹੋਣਗੀਆਂ। ਸੋ ਗੱਲ ਇਹ ਹੈ ਵੀ ਧੱਕੇਸ਼ਾਹੀ ਕਰਨੀ ਹੈ ਤਾਂ ਕਰੋ, ਪਰ ਆਪਣੀ ਵਾਰੀ ਕੋਈ ਚੀਕ ਨਾ ਮਾਰੇ। ਸੋ ਮੇਰੇ ਵੱਲੋਂ
ਮਤਲਬ ਦੂਜੀ ਸਰਕਾਰਾਂ ਵੀ ਧੱਕੇਸ਼ਾਹੀ ਕਰਨਗੀਆਂ ਤਾਂ ਉਹ ਉਹ ਸਹਿਣੀ ਪੈਣਗੀਆਂ, ਮਤਲਬ ਧੱਕੇਸ਼ਾਹੀ ਤਾਂ ਹੁੰਦੀ ਆ ਰਹੀ ਹੈ।
ਦੇਖੋ ਦੇਖੋ ਧੱਕੇਸ਼ਾਹੀਆਂ ਹੁੰਦੀਆਂ ਆਈਆਂ ਨੇ, ਪਰ ਜਿਹੜੀ ਇਸ ਵਾਰੀ ਧੱਕੇਸ਼ਾਹੀ ਹੋਈ ਆ, ਆਪਾਂ ਦੇਖਿਆ ਕਿਵੇਂ ਕਾਗਜ਼, ਮੈਂ ਕਹਿੰਦਾ ਕਾਗਜ਼ ਫਾੜੇ ਕੀ, ਕਾਗਜ਼ ਭਰਨ ਨਹੀਂ ਦਿੱਤੇ ਕਿਸੇ ਨੂੰ, ਕਿਵੇਂ ਹੱਥਾਂ 'ਚੋਂ, ਆਪਾਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਕਿਵੇਂ ਹੱਥਾਂ 'ਚੋਂ ਫਾਈਲਾਂ ਖੋਹੀਆਂ ਗਈਆਂ।
ਬਾਨਵੇਂ ਸੀਟਾਂ ਮਿਲੀਆਂ ਸੀ ਪੰਜਾਬ ਦੇ ਵਿੱਚ ਲੋਕਾਂ ਨੂੰ, ਐਸੀ ਇੱਕ ਮੌਕਾ ਕਾਂਗਰਸ ਤੇ ਅਕਾਲੀਆਂ ਤੋਂ ਅੱਕ ਕੇ ਉਹਨਾਂ ਨੇ ਆਪ ਨੂੰ ਦੇ ਦਿੱਤਾ ਸੀ। ਕੀ ਲੱਗਦਾ ਕਿ ਉਹ ਮੌਕਾ ਕਿੱਥੇ ਨੇਪਰੇ ਚੜਨ ਨੂੰ ਮਿਲਿਆ?
ਦੇਖੋ, ਦੇਖ ਲਿਆ ਤੁਸੀਂ ਬਾਨਵੇਂ ਸੀਟਾਂ ਦਾ ਹਾਲ ਦੇਖ ਲਓ ਕੀ ਹੈ। ਮੈਂ ਕਹਿੰਦਾ ਪਿੰਡਾਂ 'ਚ ਆਉਣ ਸਹੀ, ਲੋਕ ਦੱਸਣਗੇ ਇਹਨਾਂ ਨੂੰ, ਪਿੰਡਾਂ 'ਚ ਆਉਣ ਸਹੀ ਕਿੰਨਾ ਇਹਨਾਂ ਨੇ ਘਟੀਆ ਕੰਮ ਕੀਤਾ। ਮੈਂ ਕਹਿੰਦਾ ਇਹਨਾਂ ਨੂੰ ਸਰਕਾਰ ਹੀ ਨਹੀਂ ਚਲਾਉਣੀ ਆਉਂਦੀ। ਹੁਣੇ ਰੌਲਾ ਪਾਈ ਜਾਂਦੇ ਆ ਜੀ ਅਸੀਂ ਪੰਜਾਹ ਹਜ਼ਾਰ ਨੌਕਰੀ ਦਿੱਤੀ ਜੀ, ਸੱਠ ਹਜ਼ਾਰ ਨੌਕਰੀ ਦਿੱਤੀ ਜੀ। ਉਹ ਕੀ ਹੋ ਗਿਆ ਜੀ ਦੇਤੀ? ਤੁਹਾਡੀ ਡਿਊਟੀ ਹੈ ਯਾਰ, ਉਹ ਕੀ ਹੋ ਗਿਆ ਜੀ ਦੇਤੀ? ਤਰਕ ਨਹੀਂ।
ਬਾਈ ਜੀ, ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕਰੀ ਜਾਂਦੀ ਹੈ, ਲੋਕ ਕਿੱਥੇ ਨਾ ਕਿੱਥੇ ਐ ਨਹੀਂ ਲੱਗਦਾ ਕਿ ਪੰਜਾਬ ਵਾਲੇ ਜ਼ਿਆਦਾ ਭੋਲੇ ਹੋਏ ਪਏ ਨੇ ਜਿਹੜੇ ਫ੍ਰੀ ਦੀ ਚੀਜ਼ਾਂ ਪਿੱਛੇ ਭੱਜ ਲੈਂਦੇ ਨੇ?
ਦੇਖੋ ਜੀ, ਫਰੀ ਦੀ ਚੀਜ਼ ਕੋਈ ਵੀ ਹੈ, ਮੈਂ ਕਹਿੰਦਾ ਉਹ ਇੱਕ ਜੁੱਤੀ ਹੈ ਆਪਣੇ ਸਿਰ ਤੇ। ਇਹ ਕਹਿੰਦੇ ਸੀ ਸਰਕਾਰ ਚ ਆਉਣ ਤੋਂ ਪਹਿਲਾਂ ਕਿ ਮੈਂ ਕੋਈ ਧਰਨਾ ਨਹੀਂ ਲੱਗਣ ਦੇਣਾ। ਆ ਮੈਂ ਕਹਿੰਦਾ ਤੁਸੀਂ ਹੁਣ ਹਾਲ ਦੇਖ ਲਓ ਧਰਨਿਆਂ ਦੇ, ਬੁਰਾ ਹਾਲ ਹੋਇਆ ਪਿਆ ਪੰਜਾਬ ਸਟੇਟ ਦਾ। ਨਹੀਂ, ਮੈਂ ਤਾਂ ਬਾਰ-ਬਾਰ ਇਹ ਗੱਲ ਕਹਿਣਾ ਕਿ ਜਿਹੜਾ ਬੰਦਾ ਕਹਿਣੀ ਤੇ ਕਰਨੀ ਦਾ ਪੱਕਾ ਨਹੀਂ, ਉਹ ਕੀ ਸਟੇਟ ਚਲਾਊਗਾ ਯਾਰ।
Punjabi lok channel ਦੇਖ ਰਹੇ ਹੋ ਤੁਸੀਂ ਪਟਿਆਲਾ ਤੋਂ, ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਦੇ ਪਟਿਆਲਾ ਦੇ ਪਿੰਡ ਰਾਮਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਚੋਣਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਪਟਿਆਲਾ ਗਰਮਾਇਆ ਪਿਆ ਸੀ ਕਾਫੀ ਸਮੇਂ ਤੋਂ, ਗੱਲ ਸਨੌਰ ਦੀ ਕਰ ਲਓ, ਘਨੌਰ ਦੀ ਕਰ ਲਓ ਜਾਂ ਫਿਰ ਹੋਰ ਜਗ੍ਹਾਵਾਂ ਦੀ ਕਰ ਲਓ, ਜਿੱਥੇ ਕਾਗਜ਼ ਫਾੜੇ ਗਏ ਸੀ ਤੇ ਲੋਕਾਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਕਰਿਆ ਗਿਆ। ਸੋ ਤਸਵੀਰਾਂ ਜ਼ਰੂਰ ਬਿਆਨ ਕਰਦੀਆਂ ਨੇ ਕਿ ਹੁਣ ਜਿਹੜੀ ਚੋਣਾਂ ਸ਼ਾਂਤੀਪੂਰਵਕ ਚੱਲ ਰਹੀਆਂ। ਬਾਈ ਹੁਣੀ ਵੋਟ ਪਾ ਕੇ ਆਏ ਨੇ, ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਨਵਦੀਪ ਸਿੰਘ ਜੀ, ਤੁਹਾਡਾ ਪਿੰਡ ਰਾਮਗੜ੍ਹ ਹੈ ਤੇ ਕਿਵੇਂ ਦੇਖਣ ਨੂੰ ਮਿਲਦੀ ਹੈ ਚੋਣਾਂ ਦਾ ਮਾਹੌਲ? ਕਿਉਂਕਿ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਕਾਗਜ਼ਾਂ ਦੀ ਵੀਡੀਓ ਵਾਇਰਲ ਹੋਈ ਹੈ, ਕਾਗਜ਼ ਫਟ ਗਏ ਨੇ, ਕਿੱਥੇ ਧੱਕੇਸ਼ਾਹੀ ਹੋਈ ਹੈ। ਤੁਹਾਡੇ ਪਿੰਡ 'ਚ ਇਹੋ ਜਿਹਾ ਕੋਈ ਮਾਹੌਲ ਦੇਖਣ ਨੂੰ ਮਿਲਿਆ?
ਦੇਖੋ ਜੀ, ਸਾਡੇ ਪਿੰਡ ਵਿੱਚ ਰਾਮਗੜ੍ਹ ਦੀ ਜੇ ਗੱਲ ਕਰੀਏ ਆਪਾਂ, ਸ਼ੁਰੂ ਤੋਂ ਮਾਹੌਲ ਰਿਹਾ ਕਿ ਕਦੇ ਵੀ ਜ਼ਿਆਦਾ ਲੜਾਈ ਝਗੜਾ ਨਹੀਂ ਹੋਇਆ। ਸੋ ਇਸ ਵਾਰੀ ਵੀ ਵਧੀਆ ਸ਼ਾਂਤੀਪੂਰਵਕ ਵੋਟ ਹਜੇ ਤੱਕ ਪੋਲ ਹੋ ਰਹੀ ਹੈ, ਘੰਟਾ ਸਵਾ ਘੰਟਾ ਦੇ ਕਰੀਬ ਟਾਈਮ ਹੋ ਗਿਆ। ਸੋ ਜਿੱਥੇ ਤੱਕ ਕਾਗਜ਼ ਪਾੜਨ ਦੀ ਗੱਲ ਹੈ, ਬਹੁਤ ਮੈਂ ਕਹਿੰਦਾ ਵੀ ਮੰਦਭਾਗੀ ਘਟਨਾ। ਇਹ ਜਿਹੜੀਆਂ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਰਤਾਂ ਪਾਈਆਂ, ਇਹਨਾਂ ਨੂੰ ਝੱਲਣੀਆਂ ਔਖੀਆਂ ਹੋਣਗੀਆਂ। ਸੋ ਮੈਂ ਇਹ ਗੱਲ ਕਹਿਣਾ, ਧੱਕੇਸ਼ਾਹੀ ਹਰ ਕੋਈ ਕਰ ਸਕਦਾ, ਧੱਕੇਸ਼ਾਹੀ ਆਪਾਂ ਉਨੀ ਕੁ ਕਰੀਏ ਜਿੰਨੀ ਕੁ ਆਪਾਂ ਜਰ ਸਕਦੇ ਹਾਂ। ਸੋ ਗੱਲ ਇਹ ਹੈ ਵੀ ਧੱਕੇਸ਼ਾਹੀ ਕਰਨੀ ਹੈ ਤਾਂ ਕਰੋ, ਪਰ ਆਪਣੀ ਵਾਰੀ ਕੋਈ ਚੀਕ ਨਾ ਮਾਰੇ। ਸੋ ਮੇਰੇ ਵੱਲੋਂ
ਮਤਲਬ ਦੂਜੀ ਸਰਕਾਰਾਂ ਵੀ ਧੱਕੇਸ਼ਾਹੀ ਕਰਨਗੀਆਂ ਤਾਂ ਉਹ ਉਹ ਸਹਿਣੀ ਪੈਣਗੀਆਂ, ਮਤਲਬ ਧੱਕੇਸ਼ਾਹੀ ਤਾਂ ਹੁੰਦੀ ਆ ਰਹੀ ਹੈ।
ਦੇਖੋ ਦੇਖੋ ਧੱਕੇਸ਼ਾਹੀਆਂ ਹੁੰਦੀਆਂ ਆਈਆਂ ਨੇ, ਪਰ ਜਿਹੜੀ ਇਸ ਵਾਰੀ ਧੱਕੇਸ਼ਾਹੀ ਹੋਈ ਆ, ਆਪਾਂ ਦੇਖਿਆ ਕਿਵੇਂ ਕਾਗਜ਼, ਮੈਂ ਕਹਿੰਦਾ ਕਾਗਜ਼ ਫਾੜੇ ਕੀ, ਕਾਗਜ਼ ਭਰਨ ਨਹੀਂ ਦਿੱਤੇ ਕਿਸੇ ਨੂੰ, ਕਿਵੇਂ ਹੱਥਾਂ 'ਚੋਂ, ਆਪਾਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਕਿਵੇਂ ਹੱਥਾਂ 'ਚੋਂ ਫਾਈਲਾਂ ਖੋਹੀਆਂ ਗਈਆਂ। ਸੋ ਕਿੰਨੀ ਘਟੀਆ ਗੱਲ ਹੈ, ਇੱਕ ਡੈਮੋਕ੍ਰੇਸੀ ਹੈ। ਮੈਨੂੰ ਪਹਿਲਾਂ ਤਾਂ ਮੈਂ ਤੁਹਾਡਾ ਵੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਡੈਮੋਕ੍ਰੇਸੀ ਦਾ ਇੱਕ ਚੌਥਾ ਪਿੱਲਰ ਹੋ ਕਿ ਤੁਸੀਂ ਸਵੇਰ ਦੇ ਆਪਣੇ ਤੁਸੀਂ ਕਵਰੇਜ ਲੈ ਰਹੇ ਹੋ। ਸੋ ਇੱਕ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਕੀ ਹੈ, ਹੱਕ ਹੈ ਸਭ ਨੂੰ, ਆਪਾਂ ਆਪਣੀ ਗੱਲ ਰੱਖ ਸਕਦੇ ਹਾਂ, ਠੀਕ ਹੈ, ਆਪਾਂ ਇਲੈਕਸ਼ਨ ਲੜ ਸਕਦੇ ਹਾਂ, ਆਪਾਂ ਕੁਛ ਵੀ, ਮਤਲਬ ਜੇ ਆਪਾਂ ਡੈਮੋਕ੍ਰੇਸੀ ਦੀ ਗੱਲ ਕਰੀਏ, ਡੈਮੋਕ੍ਰੇਸੀ ਇੱਕ ਕੀ ਹੈ, ਲੋਕਤੰਤਰ ਹੈ। ਆਪਾਂ ਨੂੰ ਲੋਕਤੰਤਰ ਦੇ ਵਿੱਚ ਆਪਾਂ ਨੂੰ ਰਹਿਣ ਦਾ ਅਧਿਕਾਰ ਹੈ, ਕਿਵੇਂ ਰਹਿਣਾ ਉਹ ਆਪਾਂ ਆਰਟੀਕਲ ਵਾਈਜ਼ ਜੇ ਕਹੋ, ਜੇ ਟਾਈਮ ਹੋਵੇ ਮੈਂ ਤੁਹਾਨੂੰ ਆਰਟੀਕਲ ਵਾਈਜ਼ ਵੀ ਡਿਟੇਲ ਦੇ ਦਾਂ। ਸੋ ਗੱਲ ਇਹ ਹੈ ਵੀ ਜੇ ਜਿਹੜੀਆਂ ਗੱਲਾਂ ਕਰਨੀਆਂ, ਕਹਿਣੀ ਤੇ ਕਰਨੀ ਦੇ ਵਿੱਚ ਸਰਕਾਰ ਦੇ ਵਿੱਚ ਬਹੁਤ ਅੰਤਰ ਹੈ। ਸੋ ਇਹਨਾਂ ਗੱਲਾਂ ਤੋਂ ਮੈਂ ਕਹਿੰਦਾ ਵੀ ਸਰਕਾਰ ਨੂੰ ਵੀ ਬਚਣਾ ਚਾਹੀਦਾ। ਦੇਖੋ ਪਾਵਰ ਹੈ ਜਿਹੜੀ, ਪਾਵਰ ਦਾ ਨਸ਼ਾ ਇਹੋ ਜਿਹਾ ਹੁੰਦਾ ਕਿ ਬਹੁਤ ਕੁਝ ਗਲਤ ਕਰਾ ਦਿੰਦਾ, ਪਰ ਗੱਲ ਇਹ ਹੈ ਕਿ ਪਾਵਰ ਹਮੇਸ਼ਾ ਨਹੀਂ ਰਹਿੰਦੀ। ਸੋ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਤਾਂ ਜੋ, ਦੇਖੋ ਮੈਂ ਇੱਕ ਗੱਲ ਹੋਰ ਦੱਸ ਤੁਹਾਨੂੰ ਦੱਸਦਾ, ਜਿਸ ਟਾਈਮ ਇਹ ਸਰਕਾਰ ਆਈ ਦੋ ਹਜ਼ਾਰ ਬਾਈ ਦੇ ਵਿੱਚ, ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਸੀ, ਠੀਕ ਹੈ, ਸਭ ਦੇ ਵਿੱਚ ਕਹਿੰਦੇ ਬਦਲਾਵ ਆਏਗਾ, ਬਦਲਾਵ ਆਏਗਾ। ਸੋ ਗੱਲ ਇਹ ਹੈ ਕਿ ਉਹ ਗੱਲ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਸੀਗੀ, ਅੱਜ ਦੇਖ ਲਓ ਤਿੰਨ ਸਾਢੇ ਤਿੰਨ ਸਾਲ ਹੋਏ ਆ ਵੀ ਲੋਕਾਂ ਦੇ ਮਨਾਂ ਤੋਂ ਇੰਨਾ ਕੁ ਲਹਿ ਗਏ। ਧੱਕੇਸ਼ਾਹੀਆਂ ਨਾਲ ਤੁਸੀਂ ਜੋ ਮਰਜ਼ੀ ਕਰ ਲਓ ਯਾਰ, ਧੱਕੇਸ਼ਾਹੀਆਂ ਜਿੰਨੀਆਂ ਮਰਜ਼ੀ ਕਰ ਲਓ, ਧੱਕੇਸ਼ਾਹੀਆਂ ਨਾਲ ਲੋਕਾਂ ਨੂੰ ਡਰਾ ਕੇ ਦਬਕਾ ਕੇ ਜੋ ਮਰਜ਼ੀ ਕਰ ਲਓ, ਸਰਕਾਰ ਤੁਹਾਡੀ ਹੈ, ਸਰਕਾਰ ਹਮੇਸ਼ਾ ਨਹੀਂ ਰਹਿਣੀ। ਸੋ ਇਹਦਾ ਇਹਨਾਂ ਨੂੰ ਖਮਿਆਜਾ ਅੱਗੇ ਅੱਗੇ ਭੁਗਤਣਾ ਹੀ ਪੈਣਾ।
ਬਾਈ ਜੀ, ਬਾਨਵੇਂ ਸੀਟਾਂ ਮਿਲੀਆਂ ਸੀ ਪੰਜਾਬ ਦੇ ਵਿੱਚ ਲੋਕਾਂ ਨੂੰ, ਐਸੀ ਇੱਕ ਮੌਕਾ ਕਾਂਗਰਸ ਤੇ ਅਕਾਲੀਆਂ ਤੋਂ ਅੱਕ ਕੇ ਉਹਨਾਂ ਨੇ ਆਪ ਨੂੰ ਦੇ ਦਿੱਤਾ ਸੀ। ਕੀ ਲੱਗਦਾ ਕਿ ਉਹ ਮੌਕਾ ਕਿੱਥੇ ਨੇਪਰੇ ਚੜਨ ਨੂੰ ਮਿਲਿਆ?
ਦੇਖੋ, ਦੇਖ ਲਿਆ ਤੁਸੀਂ ਬਾਨਵੇਂ ਸੀਟਾਂ ਦਾ ਹਾਲ ਦੇਖ ਲਓ ਕੀ ਹੈ। ਮੈਂ ਕਹਿੰਦਾ ਪਿੰਡਾਂ 'ਚ ਆਉਣ ਸਹੀ, ਲੋਕ ਦੱਸਣਗੇ ਇਹਨਾਂ ਨੂੰ, ਪਿੰਡਾਂ 'ਚ ਆਉਣ ਸਹੀ ਕਿੰਨਾ ਇਹਨਾਂ ਨੇ ਘਟੀਆ ਕੰਮ ਕੀਤਾ। ਮੈਂ ਕਹਿੰਦਾ ਇਹਨਾਂ ਨੂੰ ਸਰਕਾਰ ਹੀ ਨਹੀਂ ਚਲਾਉਣੀ ਆਉਂਦੀ, ਜਿਹੜੀ ਗੱਲ ਹੈ। ਮੈਂ ਤਾਂ ਮੁੱਕ ਦੀ ਗੱਲ ਇਹ ਕਹਾਂਗਾ ਕਿ ਇਹਨਾਂ ਨੂੰ ਸਰਕਾਰ ਨਹੀਂ ਚਲਾਉਣੀ।
ਬਾਈ ਤੁਸੀਂ ਨੌਜਵਾਨ ਹੋ, ਪੀੜ੍ਹੀ ਆਈ ਆ, ਨਵੀਂ ਪੀੜ੍ਹੀ ਆ, ਪੰਜਾਬ ਦੀ ਗੱਲ ਕਰ ਲਓ ਜਾਂ ਫਿਰ ਨਵੀਆਂ ਨੌਕਰੀਆਂ ਮਿਲੀਆਂ ਨੇ ਜਾਂ ਫਿਰ ਗੱਲ ਕਰ ਲਈ ਵਿਕਾਸ ਕਿੱਥੇ ਤੱਕ ਦੇਖਣ ਨੂੰ ਮਿਲਿਆ ਪਿੰਡ ਦਾ?
ਦੇਖੋ ਜੀ, ਮੈਂ ਇੱਕ ਗੱਲ ਕਹਿਣਾ, ਜਿਹੜੀਆਂ ਆਪਾਂ ਗੱਲਾਂ ਕਰਦੇ ਹਾਂ ਨੌਕਰੀਆਂ ਦੀਆਂ, ਜਿਹੜੀਆਂ ਆਪਾਂ ਗੱਲਾਂ ਕਰਦੇ ਹਾਂ ਵਿਕਾਸ ਦੀਆਂ, ਦੇਖੋ ਇਹ ਤਾਂ ਚੱਲਣਾ ਹੀ ਚੱਲਣਾ ਜੀ ਆਪਣਾ। ਵਿਕਾਸ ਬਿਨਾਂ ਆਪਾਂ ਅੱਗੇ ਵਧ ਹੀ ਨਹੀਂ ਸਕਦੇ। ਕੋਈ ਵੀ ਸਰਕਾਰ ਆਵੇ ਉਹਨੇ ਵਿਕਾਸ ਕਰਾਉਣਾ ਹੀ ਕਰਾਉਣਾ। ਆਈ ਕਿਸ ਮੁੱਦੇ ਤੇ ਹੈ? ਵਿਕਾਸ ਦੇ ਮੁੱਦੇ ਤੇ ਹੈ। ਨੌਕਰੀਆਂ ਨੇ ਲੋਕਾਂ ਨੂੰ ਦੇਣੀਆਂ ਹੀ ਦੇਣੀਆਂ ਨੇ। ਹੁਣ ਇਹ ਰੌਲਾ ਪਾਈ ਜਾਂਦੇ ਆ ਜੀ ਅਸੀਂ ਪੰਜਾਹ ਹਜ਼ਾਰ ਨੌਕਰੀ ਦਿੱਤੀ ਜੀ, ਸੱਠ ਹਜ਼ਾਰ ਨੌਕਰੀ ਦਿੱਤੀ ਜੀ। ਉਹ ਕੀ ਹੋ ਗਿਆ ਜੀ ਦੇਤੀ? ਤੁਹਾਡੀ ਡਿਊਟੀ ਹੈ ਯਾਰ ਉਹ। ਕੀ ਹੋ ਗਿਆ ਜੀ ਦੇਤੀ? ਤੁਹਾਡੀ ਤੁਸੀਂ ਕਿਉਂ ਸਰਕਾਰ ਚਲਾ ਰਹੇ ਹੋ? ਤੁਸੀਂ ਲੋਕਾਂ ਵਾਸਤੇ ਹੀ ਚਲਾ ਰਹੇ ਹੋ ਨਾ। ਤੁਸੀਂ ਨੌਕਰੀਆਂ ਦਓਗੇ, ਤੁਹਾਨੂੰ ਦੇਣੀਆਂ ਪੈਣੀਆਂ। ਤੁਸੀਂ ਇਹ ਕਿਸੇ ਤੇ ਅਹਿਸਾਨ ਥੋੜੀ ਹੈ। ਬੱਚੇ ਪੜ੍ਹ ਰਹੇ ਨੇ, ਪੜ੍ਹ ਲਿਖ ਕੇ ਅੱਗੇ ਵਧ ਰਹੇ ਨੇ ਯਾਰ, ਉਹਨਾਂ ਨੇ ਨੌਕਰੀਆਂ ਲੈਣੀਆਂ, ਤੁਸੀਂ ਕਿਸੇ ਤੇ ਅਹਿਸਾਨ ਦੀ ਗੱਲ ਥੋੜੀ ਹੈ ਇਹ। ਸੋ ਇਹਨਾਂ ਕੋਈ ਗੱਲਾਂ 'ਚ ਤਰਕ ਨਹੀਂ।
ਬਾਈ ਜੀ, ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕਰੀ ਜਾਂਦੀ ਹੈ, ਲੋਕ ਕਿੱਥੇ ਨਾ ਕਿੱਥੇ ਐ ਨਹੀਂ ਲੱਗਦਾ ਕਿ ਪੰਜਾਬ ਵਾਲੇ ਜ਼ਿਆਦਾ ਭੋਲੇ ਹੋਏ ਪਏ ਨੇ ਜਿਹੜੇ ਫ੍ਰੀ ਦੀ ਚੀਜ਼ਾਂ ਪਿੱਛੇ ਭੱਜ ਲੈਂਦੇ ਨੇ?
ਦੇਖੋ ਜੀ, ਫਰੀ ਦੀ ਚੀਜ਼ ਕੋਈ ਵੀ ਹੈ, ਮੈਂ ਕਹਿੰਦਾ ਉਹ ਇੱਕ ਜੁੱਤੀ ਹੈ ਆਪਣੇ ਸਿਰ ਤੇ। ਫਰੀ ਦੀ ਚੀਜ਼, ਫਰੀ ਦੀ ਬਿਜਲੀ, ਬੱਸ ਕਿਰਾਇਆ ਫਰੀ ਦਾ ਕੀਤਾ, ਉਹ ਵੀ ਮੈਂ ਚਾਹੇ ਕਾਂਗਰਸ ਦੀ ਗੌਰਮੈਂਟ ਵੇਲੇ ਹੋਇਆ, ਉਹਦਾ ਵੀ ਮੈਂ ਵਿਰੋਧ ਕਰਦਾ, ਕਿਰਾਇਆ ਅੱਧਾ ਕਰ ਦਿਓ। ਸੋ ਹੁਣ ਤੁਸੀਂ ਗੱਲ ਚੱਕ ਲਓ ਆ ਪੀਆਰਟੀਸੀ ਦੇ ਮੁਲਾਜ਼ਮ, ਇਹ ਕਹਿੰਦਾ ਸੀ ਸੀਐਮ ਸਾਹਿਬ ਨੇ ਆਪਣੇ, ਚਲੋ ਆਦਰਨੀय ਸੀਐਮ ਸਾਹਿਬ ਨੇ ਆਪਣੇ ਪੰਜਾਬ ਸਟੇਟ ਦੇ ਭਗਵੰਤ ਮਾਨ ਜੀ, ਇਹ ਕਹਿੰਦੇ ਸੀ ਸਰਕਾਰ ਚ ਆਉਣ ਤੋਂ ਪਹਿਲਾਂ ਕਿ ਮੈਂ ਕੋਈ ਧਰਨਾ ਨਹੀਂ ਲੱਗਣ ਦੇਣਾ। ਆ ਮੈਂ ਕਹਿੰਦਾ ਤੁਸੀਂ ਹੁਣ ਹਾਲ ਦੇਖ ਲਓ ਧਰਨਿਆਂ ਦੇ, ਬੁਰਾ ਹਾਲ ਹੋਇਆ ਪਿਆ ਪੰਜਾਬ ਸਟੇਟ ਦਾ। ਸੋ ਇਹ ਗੱਲਾਂ ਕਹਿਣੀ ਤੇ ਕਰਨੀ, ਮੈਂ ਤਾਂ ਬਾਰ-ਬਾਰ ਇਹ ਗੱਲ ਕਹਿਣਾ ਕਿ ਜਿਹੜਾ ਬੰਦਾ ਕਹਿਣੀ ਤੇ ਕਰਨੀ ਦਾ ਪੱਕਾ ਨਹੀਂ, ਉਹ ਕੀ ਸਟੇਟ ਚਲਾਊਗਾ ਯਾਰ।
ਕਿਵੇਂ ਦੇਖਣ ਨੂੰ ਮਿਲਦਾ ਕਿ ਹੁਣ ਪਿੰਡ ਦੇ ਵਿੱਚ ਜਿਵੇਂ ਕਈ ਵਾਰ ਹੁਣ ਕਾਗਜ਼ ਵੜਨ ਭਰਨ ਵੇਲੇ ਜਿਹੜਾ ਮਾਹੌਲ ਕੁਝ ਹੋਰ ਬਣ ਗਿਆ ਸੀ, ਕੀ ਲੱਗਦਾ ਕਿ ਹੁਣ ਵੋਟਾਂ ਚੱਲ ਰਹੀਆਂ, ਇੱਥੇ ਵੀ ਮਾਹੌਲ ਬਦਲ ਸਕਦਾ, ਕਿਤੇ ਨਾ ਕਿਤੇ ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਦੀ ਵੀ ਗਲਤੀ ਆ?
ਦੇਖੋ ਜੀ, ਜਿੱਥੇ ਤੱਕ ਸਾਡੇ ਏਰੀਏ ਦੀ ਗੱਲ ਹੈ, ਪਰਮਾਤਮਾ ਦੀ ਇੰਨੀ ਕੁ ਕਿਰਪਾ ਰਹੀ ਹੈ ਕਿ ਸਾਰੇ ਲੋਕ ਸਮਝਦਾਰ ਨੇ। ਇਹ ਸਿਰਫ ਇਲੈਕਸ਼ਨ ਇੱਕ ਦਿਨ ਦਾ ਹੈ, ਪਰ ਲੋਕਾਂ ਦੀ ਜਿਹੜੀ ਸਾਂਝ ਹੈ ਉਹ ਬਹੁਤ ਪੁਰਾਣੀ ਹੈ। ਸੋ ਮੈਂ ਬੇਨਤੀ ਵੀ ਕਰਨਾ ਚਾਹੁੰਦਾ ਕਿ ਆਪਾਂ ਨੂੰ ਆਪਸੀ ਸਾਂਝ ਕਦੇ ਵੀ ਖਰਾਬ ਨਹੀਂ ਕਰਨੀ ਚਾਹੀਦੀ। ਇਹ ਵੋਟਾਂ ਦਾ ਇੱਕ ਦਿਨ ਹੁੰਦਾ, ਇਹਦੇ ਇੱਕ ਦਿਨ ਨਾਲ ਆਪਾਂ ਇੱਕ ਦੂਜੇ ਨਾਲ ਵੈਰ ਵਿਰੋਧਤਾ ਨਾ ਪਾਈਏ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਵੋਟ ਪਾਈਏ ਜਿੱਥੇ ਤੁਹਾਨੂੰ ਸਹੀ ਲੱਗਦਾ, ਪਰ ਜਿਹੜੀ ਗੱਲ ਹੈ ਦੇਖ ਪਰਖ ਕੇ ਵੋਟ ਪਾਈਏ। ਇਸ ਵਾਰੀ ਇੱਕ ਭੇਡ ਚਾਲ ਵਾਂਗੂ ਵੋਟ ਨਾ ਪਾਈਏ, ਮੇਰੀ ਇੰਨੀ ਕੁ ਜ਼ਰੂਰ ਬੇਨਤੀ ਹੈ।
ਧੰਨਵਾਦ। ਬਿਲਕੁਲ, ਇਸ ਟਾਈਮ ਤੇ ਪਟਿਆਲਾ ਦੇ ਪਿੰਡ ਰਾਮਗੜ੍ਹ ਦੇ ਵਿੱਚ ਮੌਜੂਦ ਆ। ਨੌਜਵਾਨ ਦੀ ਗੱਲ ਬਹੁਤ ਸੋਹਣੀ ਹੈ ਕਿ ਭੇਡ ਚਾਲ ਦੇ ਵਿੱਚ ਵੋਟ ਨਾ ਪਾਈਏ ਤੇ ਉਹਨਾਂ ਨੂੰ ਸਰਕਾਰਾਂ ਨੂੰ ਜਿਤਾਈਏ ਜੋ ਅਸਲ ਦੇ ਵਿੱਚ ਜਿੱਤ ਦੇ ਹੱਕਦਾਰ ਨੇ। ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਦੇ ਨਾਲ।